ਹਾਂਜੀ ਫੇਰ ਕੀ ਹੋ ਗਿਆ ਮਾੜੇ ਲੱਗ ਰਹੇ ਤੁਸੀਂ ਹੋਰ ਸਾਡੀ ਵੀਡੀਓ ਵਾਇਰਲ ਹੋ ਜਾਏਗੀ ਲੈ ਓਏ ਇੱਧਰ।
ਪਰ ਬੰਦਾ ਲਿਆਓ
ਹਾਂ ਜ਼ਿੰਮੇਵਾਰੀ ਹੈ
ਅੱਛਾ ਵੀਰ ਤੇਰੀ ਕੋਈ ਨਹੀਂ ਮੰਨਦਾ ਦੇਖ ਤੈਨੂੰ ਵੀ ਪਤਾ ਤੁਹਾਡੇ ਬੰਦੇ ਖਰਾਬ ਨੇ।
ਸੁਣ ਲਈ
ਤੂੰ ਅੱਗੇ ਹੋ ਕੇ ਆਂਦਾ ਤੇਰੀ ਕੋਈ ਮੰਨਦਾ ਹੀ ਨਹੀਂ।
ਪਹਿਲਾਂ ਮੇਰੀ ਗੱਲ ਤਾਂ ਸੁਣ ਪਹਿਲਾਂ ਪਹਿਲਾਂ ਮੇਰੀ ਗੱਲ ਸੁਣ ਦੋ
ਪਹਿਲਾਂ ਇੱਕ ਬੰਦਾ ਬੁਲਾਓ
ਸਾਹਿਬ ਜੀ ਇੱਕ ਮਿੰਟ ਗੱਲ ਸੁਣ ਲਓ ਦੋ ਮਿੰਟ
ਮਿੰਟ ਦੋ ਮਿੰਟ ਦੋ ਦੋ ਮਿੰਟ ਦੋ ਚੁੱਪ ਚੁੱਪ ਕਰ। ਜਦੋਂ ਮੰਨ ਲਓ ਆਪਾਂ ਨੂੰ ਪਤਾ ਵੀ ਇਹ ਮਾਲਕ ਨੇ ਤੁਸੀਂ ਕਹਿੰਦੇ ਵੀ ਸੜਕ ਨਹੀਂ ਆਪ- ਮੰਨ ਲਓ ਮੇਰਾ ਘਰ ਹੈ ਮੇਰੇ ਘਰ ਜਾ ਕੇ ਕੋਈ ਮੋਟਰਸਾਈਕਲ ਲਾ ਜੂਗਾ ਕੋਈ ਆਏ ਤੇ ਨਹੀਂ ਲਾ ਸਕਦਾ ਮਾਲਕ
ਹਾਂਜੀ ਗਿਆ ਗਲੀ ਚਲਾ ਗਿਆ ਦੂਜੇ ਆ ਗਏ ਕਹਿੰਦਾ ਸਾਡੇ ਵਾਲੇ ਨੂੰ ਇਹ ਪਟਾ ਪਾਇਆ ਹੋਇਆ ਸਾਲਾ ਪਰ ਦੂਜੇ ਦਿਨ ਹੈ
ਤੁਹਾਡੇ ਘਰ ਦੀ ਕੋਈ ਲਿਮਟ ਵੀ ਤਾਂ ਹੋਏਗੀ ਜੀ
ਨਹੀਂ ਨਹੀਂ ਲਿਮਟ ਪਹਿਲਾਂ ਮੇਰੀ ਗੱਲ ਯਾਰ ਮੇਰੀ ਗੱਲ ਹੁਣ ਗਲੀ ਦੇ ਮੇਰੇ ਘਰ ਦੇ ਬਿਲਕੁਲ ਸਾਹਮਣੇ ਹੈ।
ਅਸੀਂ ਕਿਹਦੇ ਲੜਾਂਗੇ ਅਸੀਂ ਕਾਹਦੇ ਬੁਲਾਓ ਅੱਗੇ ਨਾ
ਸਾਹਮਣੇ ਥੋੜੀ ਵੀ ਆ ਕੇ ਉੱਥੇ ਕੋਈ ਕੋਈ ਖੜਾ ਜੂਗਾ ਤਾਂ ਮੋਟਰਸਾਈਕਲ ਖੜਾ ਜੂਗਾ ਵੀ ਗਲੀ ਹੈ ਉਹ ਆਉਣ ਜਾਣ ਵਾਸਤੇ ਆ ਉਹ
ਬੰਦਾ ਇੱਕ ਓਏ ਮਸਲਾ ਹੱਲ ਹੋ ਜਾਏਗਾ ਬੰਦਾ ਲਿਆਓ ਇੱਕ ਜ਼ਿੰਮੇਵਾਰ ਲਿਆਓ ਇੱਕ ਬੰਦਾ ਲਿਆਓ ਚੁਣ ਕੇ ਫਿਰ ਕਰਦੇ ਮਸਲਾ
ਚਲੋ ਸਾਹਿਬ ਜੀ ਸੁਣ ਸਾਹਿਬ ਜੀ ਸੁਣ ਇੱਕ ਮਿੰਟ ਸਾਹਿਬ ਜੀ ਸੁਣ ਸਾਹਿਬ ਜੀ ਸੁਣ ਲਿਆ ਮੰਨ ਲਓ ਅਸੀਂ
ਉਹ ਆਉਣ ਜਾਣ ਵਾਸਤੇ ਹੈ ਜਗ੍ਹਾ ਉਹ ਵੀ ਆ ਰਿਹਾ ਬੰਦਾ ਗਲੀ 'ਚ ਲੰਘ ਗਿਆ ਬੰਦਾ।
ਤੁਹਾਡੇ ਕਰਕੇ ਲੱਗੀਆਂ ਅਸੀਂ ਲਾਉਂਦੇ ਨਹੀਂ ਸੀ ਤੁਹਾਡੇ ਕਰਕੇ ਲੱਗੀਆਂ
ਤਾਂ
ਤੁਹਾਡੀ ਮਰਜ਼ੀ ਹੈ ਜਿਵੇਂ ਤੁਸੀਂ ਕਹੋਗੇ
ਪਹਿਲਾਂ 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 ਮੇਰੀ ਪਹਿਲਾਂ ਮੇਰੀ ਗੱਲ ਮੇਰੀ
ਵੀਰ ਬਣ ਕੇ ਸਾਡਾ ਕਸਟਮਰ ਖਰਾਬ ਹੁੰਦਾ ਹੈ ਨਾ ਬਾਹਰੋਂ
ਰੌਲਾ ਨਾ ਪਾਓ
ਮੇਰੀ ਗੱਲ ਸੁਣ ਦੋ ਮਿੰਟ ਦੋ
ਚੱਕ ਲਿਆ ਕਰੋ
ਕੋਈ ਮਸਲੇ ਦਾ ਹੱਲ ਨਹੀਂ ਬੰਦਾ ਇੱਕ ਦਿਓ ਤੁਹਾਡਾ ਜ਼ਿੰਮੇਵਾਰ ਇੱਕ ਬੰਦਾ ਲਿਆ ਲਿਆ ਮਸਲਾ ਹੱਲ ਕਰ ਦਿੰਦੇ
ਮਿੰਟ ਪਹਿਲਾਂ ਮੇਰੀ ਗੱਲ ਸੁਣ ਐ ਇਸ ਤਰ੍ਹਾਂ ਕੋਈ ਮਸਲਾ ਹੱਲ ਨਹੀਂ ਹੁੰਦਾ
ਅਸੀਂ ਭੱਜੇ ਵੀ ਨਹੀਂ ਇਹਨਾਂ ਤੋਂ ਯਾਰ ਅਸੀਂ
ਆਪਾਂ
ਇਸ ਤਰ੍ਹਾਂ ਕੋਈ ਨਹੀਂ ਹੱਲ ਹੁੰਦਾ
ਪਹਿਲੀ ਵਾਰ ਭੱਜੇ ਵੀ ਨਹੀਂ ਹੈਗੇ
ਦੇਖੋ ਵੀਰ ਜੀ ਇਹਨਾਂ ਪ੍ਰਧਾਨ ਜੀ ਨੂੰ ਪਤਾ ਹੈ ਜਿੰਨੀ ਮੈਂ ਉਰੇ ਖੱਪ ਕਮਾਈ ਕਰਦਾ ਮੈਨੂੰ ਪਤਾ ਸੁਣ
ਇਹਨਾਂ ਸੁਣਦਾ ਨਹੀਂ ਕੋਈ।
ਤੁਹਾਡੀ
ਬੰਦਾ ਹੋਣਾ ਨੇ ਅਸੀਂ ਵੀ ਸਾਰੇ ਮੰਨੋਗੇ ਇਹਦੀ ਇਹਦੀ ਮੰਨੋਗੇ?
ਸਾਨੂੰ ਪਰੇਸ਼ਾਨ ਕਰਦੇ
ਦੋ ਮਿੰਟ ਚੁੱਪ ਕਰੋ।
ਤੁਸੀਂ ਬੈਠ ਕੇ ਸਾਈਨ
ਕੱਲ ਨੂੰ
ਹਾਂ ਤੂੰ ਤੂੰ
ਕਰਾਓ ਪਹਿਲਾਂ ਮੇਰੀ ਗੱਲ
ਨਾ ਕਹਿੰਦੀ
ਕਹਿੰਦਾ ਵੀ ਸਾਡੇ ਪ- ਸਾਡਾ ਨਹੀਂ ਹੈਗਾ ਇਹ ਉਹਦੇ ਪਟਾ ਨਹੀਂ ਪਾਇਆ ਹੈ।
ਸੁਣ ਬਈ। ਜਦੋਂ ਜ- ਜਦੋਂ ਕੋਈ ਯੂਨੀਅਨ
ਮੈਂ ਇੱਕ ਮਿੰਟ
ਤੂੰ ਜ਼ਿੰਮੇਵਾਰੀ ਲੈ।
ਬਣਦੀ ਹੈ ਨਾ ਆਪਾਂ ਪ੍ਰਧਾਨ ਨੂੰ ਕਹਾਂਗੇ ਹੁਣ ਤੈਨੂੰ ਕਿਹਨੂੰ ਲੱਭਾਂਗੇ ਵੀ ਕਿਹੜਾ ਆਇਆ ਤੇ ਉਹਦੇ ਕਿਹੜਾ ਆਇਆ ਤੇ ਯਾਰ ਕਿਹੜਾ ਦੀ ਰਿਕਸ਼ੇ ਵਾਲਾ
ਮੈਂ
ਠੀਕ ਹੈ ਇਹਦੀ ਸਹਿਮਤੀ ਨਾਲ
ਕਿਹਨੂੰ ਲੱਭਾਂਗੇ ਆਪਾਂ? ਇੱਕ ਬੰਦਾ ਜ਼ਿੰਮੇਵਾਰ ਦੋ ਉਹਦੇ ਸਹਿਮਤੀ ਦੋ ਉਹਦਾ ਲੈਟਰ ਪੈਡ ਦੇ ਲਿਆਓ ਫਿਰ ਗੱਲ ਕਰਦੇ ਆਪਾਂ। ਠੀਕ ਹੈ ਨਾ? ਠੀਕ ਹੈ
ਲਿਆਓ ਕਰਕੇ ਲੈ ਕੇ ਸਾਈਨ ਲਿਆਓ
ਚਲੋ ਚਲੋ ਤੁਹਾਡੀ ਗੱਲ ਅਸੀਂ ਮੰਨਦੇ ਹਾਂ ਜੀ ਇਹ ਵੀ ਕਰ ਦਾਂਗੇ।
ਪ੍ਰਧਾਨ ਜੀ ਨੰਬਰ 1 ਇੱਕ ਰਿਕਸ਼ਾ ਖੜੂ
ਹਾਂਜੀ ਹਾਂਜੀ
ਮੀਡੀਆ ਆਈ ਅਸੀਂ ਕੀ ਕਿਹਾ ਵੀ ਗਰੀਬ ਆਦਮੀ ਬੱਚੇ ਪਾਲ ਦੇ ਕਮੇਟੀ ਦੇਖੋ ਗੱਲ ਸੁਣੋ ਮੇਰੀ ਤੁਸੀਂ ਮੈਨੂੰ ਕੀ ਕਿਹਾ ਵੀ ਸਾਡੀ ਕੋਈ ਮੰਨਦਾ ਨਹੀਂ।
ਤੁਸੀਂ ਕਿਹਾ ਜੀ।
ਮੈਂ ਕੋਈ ਨਹੀਂ ਕਿਹਾ ਜੀ ਹਾਂ ਬਿਲਕੁਲ
ਆਹ ਬੰਦੇ ਨੇ
ਨਾ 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 ਨਾ, ਨਾ
ਬਿਲਕੁਲ ਨਹੀਂ ਕਿਹਾ ਜੀ
ਇਹ ਬੰਦੇ ਨੇ ਇਹ ਬੰਦੇ ਨੇ
ਸੁਣੋ ਇਹ ਕ- ਇਹ ਗੱਲ ਕੱਲ ਹੋਈ ਹੈ ਸੁਣੋ ਮੇਰੀ ਗੱਲ।
ਨਹੀਂ ਜਿਹੜਾ ਨਹੀਂ ਮੰਨਦਾ ਅਸੀਂ ਉਹਨੂੰ ਫੜ ਕੇ
ਪਹਿਲਾਂ ਵੀ ਕਿਹਾ ਤੈਨੂੰ
ਨਹੀਂ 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 ਸਾਹਿਬ ਜੀ ਦੇਖੋ ਇਹ
ਬਾਹਰ ਕੱਢਾਂਗੇ ਅਸੀਂ ਬਾਹਰ
ਨਹੀਂ ਨਹੀਂ ਦੇਖੋ
ਗੱਲ ਸਾਡੀ ਮੇਰੀ
ਕੱਢਾਂਗੇ
ਉਹਨੇ ਗੱਲ ਕਰ
ਗੱਲ ਸੁਣੋ
ਤੁਸੀਂ ਤਾਂ ਉਹੀ
ਬਿਲਕੁਲ
ਔਰ
ਮੁੱਦਾ ਬਣਾ ਲਏ ਜੀ
ਨਹੀਂ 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 ਨਹੀਂ
ਨਹੀਂ ਨਹੀਂ ਨਹੀਂ ਨਹੀਂ, ਨਹੀਂ ਇਹ ਗੱਲ ਸਾਡੀ ਕੱਲ ਹੋਈ ਹੈ
ਗਲਤ ਗੱਲ ਹੈ।
ਸਹਿਮਤੀ
ਤੁਸੀਂ ਹੁਣ ਵੀ ਕਰ
ਨਹੀਂ
ਦੋ ਤੁਹਾਨੂੰ ਲੈਟਰ
ਲੋ
ਜੀ
ਤੇ ਵੀ ਆਹ ਬੰਦਾ ਸਾਡਾ ਵੀ ਸਾਡਾ ਆਗੂ ਹੈ।
ਹੁਣ ਕਰ ਲੋ
ਮੈਂ ਉਹੀ ਅੰਦਰ ਲਾਉਂਗਾ।
ਹਾਂ ਹਾਂ ਮੈਂ ਉਹੀ ਕਹਿ ਰਿਹਾ ਮੰਨੋ ਨਾ ਗੱਲ।
ਲਿਆਓ।
ਅੱਛਾ।